ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਨਾਨਕ ਮਹਾਰਾਜ ਜੀ ਦੇ ਜਪੁਜੀ ਸਾਹਿਬ ਦੀ ਲੜੀਵਾਰ ਵਿਆਖਿਆ ਚੱਲ ਰਹੀ ਹੈ। ਅੱਜ ਆਪਾਂ ਰਲ ਮਿਲ ਕੇ 34ਵੀਂ ਪੌੜੀ ਦੀ ਵਿਚਾਰ ਹੈ ਜੋ ਆਰੰਭ ਕਰਨੀ ਹੈ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਭਵੈ ਨੀਸਾਨ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਪੈ ਜਾਏ। ਇਹ ਹੈ ਜੀ 34ਵੀਂ ਪੌੜੀ ਜੋ ਗੁਰੂ ਸਾਹਿਬ ਜੀ ਜਪੁਜੀ ਸਾਹਿਬ ਜੀ ਦੀ ਪੌੜੀਆਂ। ਅਸਲ ਵਿੱਚ ਇਹ ਪੌੜੀਆਂ ਪਿਆਰਿਓ ਨਿਰੰਕਾਰ ਨੂੰ ਮਿਲਣ ਦੇ ਵੱਖੋ ਵੱਖ ਗੁਰੂ ਸਾਹਿਬ ਜੀ ਨੇ ਤਰੀਕੇ ਦੱਸੇ ਹੈ। ਇਹ 38 ਪੌੜੀਆਂ ਪਰਮਾਤਮਾ ਨੂੰ ਮਿਲਾਉਣ ਦਾ ਕੰਮ ਕਰਦੀਆਂ ਜੀ। ਸਟੈਪ ਬਾਈ ਜਿਵੇਂ ਜਿਵੇਂ ਸੁਰਤ ਉੱਪਰ ਨੂੰ ਜਾਊਗੀ, ਉਵੇਂ ਹੌਲੀ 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 ਸਾਨੂੰ ਇਸ ਪਰਮਾਤਮਾ ਦੇ ਗਹਿਰੇ ਗਿਆਨ ਦੀ ਸਮਝ ਪੈਂਦੀ ਪੈਂਦੀ ਫਿਰ ਪਿਆਰੋ ਇੱਕ ਦਿਨ ਨਿਰੰਕਾਰ ਦਾ ਰੂਪ ਹੀ ਰੱਬ ਦੇ ਪਿਆਰੇ ਹੋ ਜਾਂਦੇ ਹੈ। ਜੋ ਸਾਡਾ ਮੂਲ ਮੰਤਰ ਹੈ ਨਾ, ਮੈਂ ਤੁਹਾਨੂੰ ਆਪਾਂ ਜਦੋਂ ਜਪੁਜੀ ਸਾਹਿਬ ਦੀ ਵਿਆਖਿਆ ਜਿਹਦੇ ਸ਼ੁਰੂ ਕੀਤੀ ਸੀ, ਉਹਦੇ ਵੀ ਇੱਕ ਗੱਲ ਆਖੀ ਸੀ ਆਪਾਂ ਕਿ ਜੋ ਮੂਲ ਹੈ ਜੋ ਵੀ ਮੂਲ ਮੰਤਰ ਦਾ ਜਾਪ ਕਰਦੇ ਰਹਿੰਦੇ ਹੈ, ਉਹ ਆਪਣੇ ਮੂਲ ਦੇ ਨਾਲ ਜੁੜ ਜਾਂਦੇ ਹੈ। ਜਿਹੜੀ ਚੀਜ਼ ਆਪਣੇ ਮੂਲ ਦੇ ਨਾਲ ਜੁੜ ਜਾਂਦੀ ਹੈ, ਉਹ ਜੀ ਉਸ ਵਸਤੂ ਪਦਾਰਥ ਕੋਈ ਵੀ ਭਲਾ ਦੀ, ਕੋਈ ਦਰਖਤ ਹੈ, ਕੋਈ ਬੂਟਾ ਹੈ, ਕਿਸੇ ਤਰ੍ਹਾਂ ਦੀ ਵੀ ਚੀਜ਼ ਹੈ, ਕੋਈ ਮਕਾਨ ਆਪਣੀ ਨਿਉ ਨਾਲ ਜੁੜਿਆ ਹੋਇਆ ਜਿਹੜਾ, ਉਹਨੂੰ ਪਿਆਰਿਓ ਛੇਤੀ ਕਿਤੇ ਡੇਗਣਾ ਬਹੁਤ ਔਖਾ ਹੋ ਜਾਂਦਾ ਹੈ। ਤੇ ਜਿਹੜੀ ਚੀਜ਼ ਆਪਣੀ ਜੜ ਨਾਲੋਂ ਟੁੱਟ ਜਾਂਦੀ ਹੈ, ਉਹਦਾ ਵਜੂਦ ਖਤਮ ਹੋਣਾ ਤੈਅ ਹੁੰਦਾ ਹੈ ਜੀ। ਅੱਜ ਸਾਨੂੰ ਜਿਹੜੇ ਚਿੰਤਾ ਫਿਕਰ ਝੋਰੇ ਲੱਗੇ ਹੈ, ਇਹਦਾ ਸਭ ਤੋਂ ਵੱਡਾ ਮੂਲ ਕਾਰਨ ਹੈ ਅਸੀਂ ਗੁਰੂ ਦੀ ਦਿੱਤਾ ਹੋਇਆ ਉਪਦੇਸ਼ ਵਿਸਾਰ ਦਿੱਤਾ ਜੀ। ਘਰਾਂ ਦੇ ਵਿੱਚੋਂ ਬਾਣੀ ਬਾਹਰ ਨਿਕਲ ਚੁੱਕੀ ਹੈ, ਗੰਦੇ ਗੀਤ ਵੱਜੇ ਜਾਂਦੇ ਆ ਘਰੇ, ਕੋਈ ਨਾ ਬਾਣੀ ਦਾ ਸਿਮਰਨ ਭਜਨ ਬੰਦਗੀ ਦੀ ਕੋਈ ਰੂਹ ਰਹਿ ਨਹੀਂ ਗਈ ਘਰ ਦੇ ਵਿੱਚ। ਅੱਗੇ ਬਜ਼ੁਰਗ ਸੀ ਸਾਡੇ, ਸੱਚਮੁੱਚ ਪਰਮਾਤਮਾ ਦਾ ਨਾਮ ਜਪਣ ਵਾਲੀਆਂ ਰੂਹਾਂ ਸੀ ਜੀ, ਸਿੱਧੇ ਸਾਦੇ ਸੁਭਾਅ ਵਾਲੇ, ਨਾ ਕੋਈ ਛਲ, ਨਾ ਕੋਈ ਕਪਟ, ਨਾ ਕੋਈ ਧੋਖਾ, ਨਾ ਕੋਈ ਬੇਈਮਾਨੀ ਅੰਦਰ। ਅੱਜ ਲੋਕਾਂ ਦੇ ਅੰਦਰ ਇੰਨੀ ਚਤੁਰਾਈਆਂ ਵੱਧ ਗਈਆਂ, ਕਾਹਦਾ ਪਦਾਰਥਵਾਦ ਆ ਗਿਆ ਪਿਆਰਿਓ, ਪਰਮਾਤਮਾ ਨੂੰ ਤਾਂ ਭੁੱਲ ਹੀ ਗਏ ਤੇ ਸਮਾਂ ਦੀ ਹੋਰ ਚਤੁਰਾਈਆਂ ਦੇ ਵਿੱਚ ਮਨੁੱਖ ਪਰਮਾਤਮਾ ਤੋਂ ਦੂਰ ਹੋ ਗਿਆ। ਅੱਜ ਦੇ ਰਿਸ਼ਤੇ ਨਾਤੇ ਵੇਖ ਲਓ ਤੁਸੀਂ ਕਿਹੋ ਜਿਹੇ ਬਣ ਚੁੱਕੇ ਆ ਜੀ ਘਰਾਂ ਦੇ ਵਿੱਚ। ਆਪਣੇ ਆਪਣੇ ਆਪਾਂ ਘਰਾਂ 'ਚ ਝਾਤ ਮਾਰ ਕੇ ਦੇਖੀਏ ਕਿਹੋ ਜਿਹੇ ਰਿਸ਼ਤੇ ਨਾਤੇ ਬਣ ਗਏ। ਬਾਣੀ 'ਚ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਭਾਈ ਬੰਦੀ ਹੇਤ ਚੁਕਾਇਆ ਦੁਨੀਆ ਕਾਰਨ ਦੀਨ ਗਵਾਇਆ, ਹੈ ਹੈ ਕਰ ਕੈ ਉਹ ਕਰੇਨ ਗੱਲਾਂ ਪਿੱਟਣ ਸਿਰ ਖੋਹੇ, ਨਾਉ ਲੈਣ ਅਰ ਕਰਨ ਸਮਾਏ, ਨਾਨਕ ਤਉ ਮੁਖੰਤਰ ਪਾਏ। ਕਿੰਨਾ ਵਿਸਥਾਰ ਆਉਂਦਾ ਜੀ। ਗੁਰੂ ਜੀ ਕਹਿੰਦੇ ਆਓ ਜੀ ਜਪੁਜੀ ਸਾਹਿਬ ਦੀ ਆਪਾਂ ਜੋ 34ਵੀਂ ਪੌੜੀ ਦੇ ਵਿਚਾਰ ਸ਼ੁਰੂ ਕਰਦੇ ਆਂ। ਰਾਤੀ ਰੁੱਤੀ ਥਿਤੀ ਵਾਰ। ਰਾਤੀ ਦਾ ਅਰਥ ਹੈ ਜੀ ਜੋ ਰਾਤ ਪਰਮਾਤਮਾ ਦੇ ਹੁਕਮ ਦੇ ਵਿੱਚ ਰਾਤ ਹੁੰਦੀ ਹੈ। ਰਾਤੀ ਰੁੱਤੀ, ਫਿਰ ਰੁੱਤਾਂ ਆ ਗਈਆਂ ਜੀ। ਥਿੱਤੀ ਦਾ ਅਰਥ ਹੁੰਦਾ ਜੀ ਤਰੀਕ, ਤਰੀਕਾਂ, ਵਾਰ, ਦਿਨ। ਅਗਲੀ ਪੰਕਤੀ ਵਿੱਚ ਗੁਰੂ ਜੀ ਕਹਿੰਦੇ ਪਵਨ ਪਾਣੀ ਅਗਨੀ ਪਤਾਲ। ਪਵਨ ਹਵਾ, ਪਾਣੀ ਜੋ ਆਪਾਂ ਵਰਤਦੇ ਹਾਂ ਜੀ, ਸਰੀਰ ਦੇ ਵਿੱਚ ਵੀ ਪਾਣੀ ਹੈ, 80% ਤੋਂ ਉੱਪਰ ਸਰੀਰ ਦੇ ਵਿੱਚ ਪਾਣੀ ਹੈ ਪਿਆਰਿਓ। ਪਵਨ, ਹਵਾ, ਪਾਣੀ, ਅਗਨੀ, ਅੱਗ ਤੇ ਪਤਾਲ ਧਰਤੀ ਦੇ ਵਿੱਚ। ਗੁਰੂ ਸਾਹਿਬ ਜੀ ਕਹਿੰਦੇ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ।
ਕਹਿੰਦੇ ਵੀ ਇਹ ਸਮੂਹ ਸਾਰਾ ਗਿਣ ਦਿੱਤਾ ਗੁਰੂ ਜੀ ਨੇ, ਰਾਤਾਂ, ਰੁੱਤਾਂ, ਥਿਤੀ ਤਰੀਕਾਂ, ਵਾਰ ਦਿਨ, ਪਾਣੀ, ਹਵਾ, ਜੋ ਅੱਗ ਹੈ ਤੇ ਪਤਾਲ, ਸਾਰਿਆਂ ਦੇ ਸਮੂਹ ਦੇ ਵਿੱਚ ਕੀ ਹੈ? ਗੁਰੂ ਜੀ ਕਹਿੰਦੇ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਕਹਿੰਦੇ ਵੀ ਇਹ ਧਰਤੀ ਵਿੱਚ ਪਰਮਾਤਮਾ ਨੇ ਵਿਚਾਲੇ ਥਾਪ ਦਿੱਤੀ ਹੈ। ਇਹ ਸਾਰੇ ਸਮੂਹ ਦੇ ਵਿੱਚ, ਤਿਸ ਵਿੱਚ, ਕਹਿੰਦੇ ਵੀ ਗੁਰੂ ਜੀ ਕਹਿੰਦੇ ਸਮੂਹ ਦੇ ਵਿੱਚ, ਇਸ ਦਾ ਅਰਥ ਇੱਥੇ ਸਮੁਦਾਇ ਇਕੱਠ, ਥਾਪ ਰੱਖੀ, ਇਕੱਠ ਦੇ ਵਿੱਚ ਗੁਰੂ ਜੀ ਕਹਿੰਦੇ ਪਰਮਾਤਮਾ ਨੇ ਧਰਤੀ ਥਾਪ ਦਿੱਤੀ ਹੈ, ਐ ਵਿਚਾਲੇ ਜਮਾ। ਵੇਖੋ ਬੰਦਾ ਅੱਜ ਵੇਖਦੇ ਹਾਂ ਆਪਾਂ ਕਦੇ ਮੰਗਲ ਗ੍ਰਹਿ ਤੇ ਤੁਰਿਆ ਫਿਰਦਾ, ਜੀਵਨ ਲੱਭਦਾ ਫਿਰਦਾ, ਕਹਿੰਦਾ ਜੀ ਮੰਗਲ ਤੇ ਮੈਨੂੰ ਪਾਣੀ ਮਿਲ ਗਿਆ, ਮੰਗਲ ਤੇ ਮੈਨੂੰ ਆਹ ਕੁਛ ਮਿਲ ਗਿਆ। ਬੰਦਿਆ ਪਹਿਲਾਂ ਧਰਤੀ ਤੇ ਰਹਿਣਾ ਤਾਂ ਸਿੱਖ ਲਾ ਤੂੰ, ਮੰਗਲ ਗ੍ਰਹਿ ਤੇ ਫਿਰ ਜਾ ਵੜੀ ਭਾਜੀ, ਫਿਰ ਉੱਥੇ ਦੁਨੀਆ ਵਸਾ ਲਈ ਆਪਦੀ। ਪਹਿਲਾਂ ਧਰਤੀ ਤੇ ਰਹਿਣਾ ਤੈਨੂੰ ਆਇਆ ਨਹੀਂ, ਗੁਆਂਢੀਆਂ ਦੇ ਨਾਲ ਤਾਂ ਤੈਨੂੰ ਵਰਤਣਾ ਨਹੀਂ ਆਇਆ, ਗੁਆਂਢੀਆਂ ਨੂੰ ਤਾਂ ਬੁਲਾਉਂਦਾ ਨਹੀਂ, ਗੁਆਂਢੀਆਂ ਨੂੰ ਤਾਂ ਤੇ ਗੱਲਾਂ ਕਰਦਾ ਮੰਗਲ ਗ੍ਰਹਿ ਦੀਆਂ। ਪਹਿਲਾਂ ਤੂੰ ਸਾਰਾ ਇੱਥੇ ਸਿਸਟਮ ਜੋ ਪਰਮਾਤਮਾ ਦੇ ਨਿਯਮ ਹੈ ਉਹਨਾਂ ਨੂੰ ਤਾਂ ਅਪਣਾ ਲਾ। ਆਪਦੀ ਸੌਖ ਖਾਤਰ ਤੂੰ ਬੰਦਿਆ ਕਿੰਨੇ ਜੀਵਾਂ ਨੂੰ ਦੁੱਖ ਦੇ ਰਿਹਾ ਗਾ, ਕਿੰਨਿਆਂ ਨੂੰ ਤੂੰ ਇਸ ਜੋ ਪਦਾਰਥਵਾਦ ਦੀ ਬਲੀ ਚੜਾ ਰਿਹਾ ਜੀ ਬੰਦਾ। ਕਿੰਨੇ ਮਨੁੱਖ ਨੇ ਐਟਮ ਹਥਿਆਰ ਬਣਾ ਲਏ, ਕਿਹਦੇ ਵਾਸਤੇ ਬਣਾਏ ਜੀ? ਬੰਦਿਆਂ ਵਾਸਤੇ ਬਣਾਏ ਆ, ਉਹ ਪਸ਼ੂਆਂ ਵਾਸਤੇ ਥੋੜ੍ਹੇ ਬਣਾਏ ਆ ਵੀ ਭਾਈ ਅਸੀਂ ਪਸ਼ੂਆਂ ਨੂੰ ਖਤਮ ਕਰਨਾ ਗਾ। ਬੰਦੇ ਨੇ ਬੰਦੇ ਨੂੰ ਮਾਰਨ ਦੇ ਵੱਡੇ ਵੱਡੇ ਐਟਮ ਹਥਿਆਰ ਬਣਾ ਲਏ। ਹੁਣ ਤਾਂ ਇਹੋ ਜਿਹੇ ਹਥਿਆਰ ਬਣ ਗਏ ਪਿਆਰਿਓ ਵੀ ਜੇ ਕਿਤੇ ਇੱਕ ਹੀ ਚੱਲ ਗਿਆ ਨਾ ਤੇ ਦੁਨੀਆ ਤਬਾਹ ਹੋ ਗਈ, ਇੱਕ ਹੀ ਚੱਲ ਗਿਆ। ਅਮਰੀਕਾ ਕੋਲੇ ਇਹੋ ਜਿਹੇ ਐਟਮੀ ਹਥਿਆਰ ਹੈ, ਰੂਸ ਕੋਲੇ ਇਹੋ ਜਿਹੇ ਐਟਮੀ ਹਥਿਆਰ ਹੈ। ਆਹ ਹੁਣ ਯੂਕਰੇਨ ਦੀ ਜੰਗ ਚੱਲੀ ਜਾਂਦੀ, ਵੇਖਦੇ ਨਾ ਆਪਾਂ ਇੱਕ ਦੂਜੇ ਨੂੰ ਧਮਕੀ ਦਿੰਦੇ, ਅਸੀਂ ਜੀ ਪਰਮਾਣੂ ਬੰਬਾਂ ਦੇ ਮੂੰਹ ਖੋਲ੍ਹ ਤੇ, ਅਸੀਂ ਜੀ ਫਲਾਨਾ ਕਰਤੇ ਆ, ਫਲਾਨਾ ਕਰਤਾ, ਡਰਾਉਂਦੇ ਨੇ ਇੱਕ ਦੂਜੇ ਨੂੰ। ਇਹ ਡਰਾਵਾ ਹੈ, ਹਥਿਆਰਾਂ ਦਾ ਡਰਾਵਾ। ਪਰ ਜਿਹੜੇ ਮਨੁੱਖ ਨੇ ਐਟਮ ਬੰਬ ਤਿਆਰ ਕੀਤਾ ਨਾ, ਉਹ ਜੀ ਜੋ ਬਣਾਉਣ ਵਾਲਾ ਐਟਮ ਉਹ ਚਲਾਣਾ ਕਰ ਗਿਆ, ਪਰ ਉਹ ਜ਼ਿੰਦਗੀ ਦੇ ਅਖੀਰ ਵਿੱਚ ਪਛਤਾਵਾ ਕਰਕੇ ਗਿਆ। ਕਹਿੰਦਾ ਮੈਥੋਂ ਬਹੁਤ ਬੁਰੀ ਚੀਜ਼ ਬਣ ਗਈ, ਬਹੁਤ ਬੁਰੀ ਚੀਜ਼ ਬਣਾਈ। ਤਾਂ ਉਹਨੇ ਫਾਇਦੇ ਵਾਸਤੇ ਸੀ, ਵੈਸੇ ਕਈ ਦੇਸ਼ ਫਾਇਦਾ ਵੀ ਲੈ ਰਹੇ ਨਾ। ਅੱਜ ਉਹ ਬਿਜਲੀ ਪੈਦਾ ਕਰਨ ਵਾਸਤੇ ਪਰਮਾਣੂ ਊਰਜਾ ਜਿਹੜੀ ਬੜਾ ਕੰਮ ਦਿੰਦੀ ਹੈ, ਬਿਜਲੀ ਜਿਹੜੀ ਆਪਣੀ ਹੁਣ ਘਰਾਂ ਵਿੱਚ ਚੱਲ ਰਹੀ ਹੈ, ਇਹ ਹੋਰ ਬਹੁਤ ਕਾਰਖਾਨੇ ਚਲਾਉਣ ਵਾਸਤੇ ਪਰਮਾਣੂ ਊਰਜਾ ਕੰਮ ਦਿੰਦੀ ਹੈ। ਬਣਾਈ ਤਾਂ ਸੁੱਧ ਸੀ, ਪਰ ਬੰਦੇ ਨੇ ਉਹਨੂੰ ਮਾਰੂ ਹਥਿਆਰ ਵਰਤ ਲਿਆ।
ਕਿਉਂਕਿ ਬੰਦੇ ਦਾ ਜਿਹੜਾ ਦਿਮਾਗ ਸ਼ਾਤਰ ਆ ਨਾ, ਸ਼ੈਤਾਨ ਹੈ, ਇਹਨੇ ਉਸ ਦੇ ਵਿੱਚੋਂ ਬਹੁਤ ਇੱਕ ਭਿਆਨਕ ਰੂਪ ਦਾ ਐਟਮ ਬੰਬ ਬਣਾ ਲਿਆ ਤੇ ਜਿਹੜਾ ਕਿ ਬਹੁਤ ਵਿਨਾਸ਼ਕਾਰੀ ਹੈ। ਇਹ ਜਿਨ੍ਹਾਂ ਨੇ ਹਿਸਟਰੀ ਪੜ੍ਹੀ ਹੈ, ਨਾਗਾਸਾਕੀ, ਹੀਰੋਸ਼ੀਮਾ ਨਾਗਾਸਾਕੀ ਜਾਪਾਨ ਦੀ ਇੱਕ ਧਰਤੀ ਐਸੀ ਹੈ ਜੀ ਜਿੱਥੇ ਹਾਈਡਰੋਜਨ ਬੰਬ ਚੱਲਿਆ ਸੀ। ਹਾਈਡਰੋਜਨ, ਕਿਉਂਕਿ ਪਰਮਾਣੂ ਤੋਂ ਬਾਅਦ ਚ ਬਣਿਆ ਨਾ, ਕੱਲਾ ਹਾਈਡਰੋਜਨ ਬੰਬ ਚੱਲਿਆ ਸੀ। ਅੱਜ ਤੱਕ ਉੱਥੇ ਬੱਚੇ ਅਪੰਗ ਪੈਦਾ ਹੁੰਦੇ ਆ, ਬੱਚੇ ਗੂੰਗੇ ਬੋਲੇ ਪੈਦਾ ਹੁੰਦੇ ਅੱਜ ਤੱਕ। ਉੱਥੋਂ ਦੀ ਧਰਤੀ ਅੱਜ ਤੱਕ ਉਪਜਾਊ ਨਹੀਂ ਹੋ ਸਕੀ, ਹਜੇ ਵੀ ਉਪਜਾਊ ਨਹੀਂ ਧਰਤੀ ਕਹਿੰਦੇ। ਉਸ ਖਿੱਤਾ ਨਾ ਜਿੱਥੇ ਉਹ ਬੰਬ ਡਿੱਗਿਆ ਸੀ, ਅੱਜ ਤੱਕ ਵੀ ਉੱਥੋਂ ਦੇ ਜਿਹੜੀ ਧਰਤੀ ਦੇ ਕਣ ਉਪਜਾਊ ਨਹੀਂ ਹੋ ਸਕੇ। ਤੇ ਜਿਹੜਾ ਵਾਤਾਵਰਨ ਦੇ ਵਿੱਚ ਇੰਨਾ ਪ੍ਰਭਾਵ ਹੈ, ਉੱਥੇ ਦਰਖਤ ਹੈ ਜਿਹੜੇ ਵੀ ਉਹ ਵੀ ਆਪਣੀ ਪੂਰੀ ਗਰੋਥ ਨਹੀਂ ਕਰਦੇ ਉੱਪਰ ਨੂੰ। ਕਿੱਡਾ ਵੇਖੋ ਮਾਰੂ ਅਸਰ ਹੈ ਇਹਨਾਂ ਚੀਜ਼ਾਂ ਦਾ। ਉਦੋਂ ਤਾਂ ਹਾਈਡਰੋਜਨ ਬੰਬ ਚੱਲਿਆ ਸੀ ਤੇ ਜਿਹੜੇ ਹੁਣ ਪਰਮਾਣੂ ਬੰਬ ਆ ਤਾਂ ਉਦੋਂ ਵੀ ਉੱਤੇ ਹੈ ਜੀ। ਸੋ ਇਹ ਚੀਜ਼ ਵੱਲ ਧਿਆਨ ਦੇਣ ਦੀ ਲੋੜ ਹੈ ਵੀ ਮਨਾ ਆਪਣੇ ਨਿੱਜੀ ਫਾਇਦੇ ਵਾਸਤੇ ਤੂੰ ਬਹੁਤ ਮਾਰੂ ਹਥਿਆਰ ਪੈਦਾ ਕਰ ਲਏ ਹੈ, ਪਰ ਨੁਕਸਾਨ ਤੇਰਾ ਹੀ ਹੁੰਦੇ ਆ। ਗੁਰੂ ਜੀ ਕਹਿੰਦੇ ਇਹ ਪਾਣੀ, ਇਹ ਹਵਾ, ਇਹ ਅੱਗ, ਇਹ ਪਤਾਲ, ਇਹ ਰਾਤਾਂ, ਇਹ ਰੁੱਤਾਂ, ਇਹ ਤਰੀਕਾਂ, ਇਹ ਦਿਨ, ਇਹ ਪ੍ਰਮਾਤਮਾ ਵਿਚਾਲੇ ਤੂੰ ਧਰਤੀ ਥਾਪ ਦਿੱਤੀ ਹੈ, ਧਰਮਸ਼ਾਲ। ਫਿਰ ਕੀ ਹੈ ਜੀ ਤੋਂ ਬਾਅਦ ਤਿਸ ਵਿੱਚ ਜੀ ਜੁਗਤ ਕੇ ਰੰਗ। ਕਹਿੰਦੇ ਵੀ ਤੂੰ ਜੀ ਥਾਪ ਦਿੱਤੇ ਤੇ ਅਨੇਕਾਂ ਹੀ ਜੁਗਤਾਂ ਦੇ ਰੰਗ ਭਰ ਦਿੱਤੇ। ਕਦੇ ਤੁਸੀਂ ਪਰਮਾਤਮਾ ਦੀ ਕਲਾਕਾਰੀ ਵੇਖਿਆ ਕਰੋ ਜਾਨਵਰਾਂ ਦੇ ਵਿੱਚ। ਇੱਕ ਨਾ ਨਿੱਕੀ ਜਿਹੀ ਚਿੜੀ ਹੈ, ਉਹ ਹੁਣ ਕਾਫੀ ਆਪਣੀ ਮੰਨ ਲਓ ਵੀ ਆਪਣੀ ਨਿੱਕੀ ਚਿੜੀ ਹੈ, ਇੰਨੇ ਰੰਗ ਭਰੇ ਆ ਉਹਦੇ ਵਿੱਚ, ਆਹ ਬਲਹਾਰੀ ਬਲਹਾਰ ਜਾਵੇ ਕੁਦਰਤ ਤੇਰੇ ਰੰਗ ਭਰਨ ਦੇ। ਇੱਕ ਮੰਨ ਲਓ ਵੀ ਪੇਂਟਰ ਨੂੰ ਰੰਗ ਭਰਨ ਵਾਸਤੇ ਕਿੰਨਾ ਟਾਈਮ ਲੱਗ ਜਾਂਦਾ ਹੈ। ਪਰਮਾਤਮਾ ਧੰਨ ਤੂੰ ਜੀ ਇਹੋ ਜਿਹੇ ਪੈਦਾ ਕਰਤੇ, ਕਿੰਨੇ ਰੰਗਾਂ ਦੀ ਚਿੜੀ ਬਣਾਤੀ ਉਹ, ਕਿੰਨੇ ਰੰਗਾਂ ਦੀ। ਫਿਰ ਆਪਾਂ ਜੀਵ ਵੇਖਦੇ ਆਂ ਵੀ ਕਿੰਨੇ ਜੀਵ ਵੱਖ-ਵੱਖ ਤਰ੍ਹਾਂ ਦੀਆਂ ਆਵਾਜ਼ਾਂ ਕੱਢਦੇ, ਕਿੰਨੇ ਸੋਹਣੇ ਲੱਗਦੇ ਆ, ਕਿੰਨੇ ਜੀਵ ਪਰਮਾਤਮਾ ਤੂੰ ਬਣਾ ਦਿੱਤੇ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਉਹਨਾਂ ਦੇ ਫਿਰ ਨਾਮ ਵੀ ਅਨੰਤ ਹੀ ਹੈ ਪਿਆਰਿਓ। ਕਈ ਜੀਵਾਂ ਦਾ ਤਾਂ ਨਾ ਹਜੇ ਵਿਗਿਆਨ ਵਾਲੇ ਨਾਮ ਵੀ ਨਹੀਂ ਰੱਖ ਸਕੇ ਜੀ। ਇਹੋ ਜਿਹੇ ਜੀਵ ਪਏ ਆ ਵੀ ਉਹਨਾਂ ਨੂੰ ਉਹਨਾਂ ਦੀ ਪ੍ਰਜਾਤੀ ਦੇ ਵਿੱਚੋਂ ਕੋਈ ਇਹੋ ਜਿਹੇ ਨਾਮ ਨਹੀਂ ਮਿਲਿਆ, ਨਾਮ ਨਹੀਂ ਦੇ ਸਕੇ।
ਕਿਉਂਕਿ ਮਨੁੱਖ ਨੇ ਦਿੱਤੇ ਨਾ ਨਾਮ, ਨਾਮ ਤਾਂ ਮਨੁੱਖ ਦੇ ਦਿੱਤੇ ਹੋਏ ਆ, ਪਰਮਾਤਮਾ ਨੇ ਤਾਂ ਜੀਅ ਪੈਦਾ ਕੀਤਾ ਹੈ। ਜਿਹੜੇ ਨਾਮ ਦਿੱਤੇ ਆ ਇਹ ਅਕਾਲ ਪੁਰਖ ਵਾਹਿਗੁਰੂ, ਇਹ ਮਨੁੱਖ ਨੇ ਦਿੱਤੇ ਹੈ, ਪਰਮਾਤਮਾ ਨੇ ਨਹੀਂ ਦਿੱਤੇ ਜੀ, ਉਹਨੇ ਜੀਅ ਪੈਦਾ ਕੀਤੇ ਹੈ। ਇਹ ਤਾਂ ਬੰਦੇ ਨੇ ਆਪਦੀ ਆਪਦੀ ਭਾਸ਼ਾ ਦੇ ਵਿੱਚ ਨਾਮ ਦਿੱਤੇ ਜੀ। ਕਿਤੇ ਕੋਈ ਨਾਮ ਹੈ ਕਿਸੇ ਜੀਅ ਦਾ, ਕਿਤੇ ਕੋਈ ਨਾਮ ਹੈ। ਹੁਣ ਮੋਰ ਆਪਾਂ ਤਾਂ ਕਹਿ ਦਿੰਦੇ ਹਾਂ ਮੋਰ, ਤੇ ਪੱਛਮੀ ਦੇਸ਼ਾਂ ਦੇ ਵਿੱਚ ਜਾ ਕੇ ਆਪਾਂ ਮੋਰ, ਉੱਥੋਂ ਮੋਰ ਥੋੜ੍ਹੇ ਕਹਿੰਦੇ ਆ, ਉਹ ਹੋਰ ਕਹਿੰਦੇ ਆ। ਉਹਨਾਂ ਦੀ ਭਾਸ਼ਾ ਵਿੱਚ ਨਾਮ ਹੋਰ ਹੈ। ਹੋ ਗਿਆ ਨਾ ਅਨੰਤ, ਵੀ ਨਾਮ ਵੀ ਅਨੰਤ ਹੈ ਮਾਲਕ ਤੇਰੇ ਜੀਵਾਂ ਦੇ, ਜਿੰਨੇ ਪੈਦਾ ਕੀਤੇ ਜੀ ਨਾਮ ਵੀ ਅਨੰਤ ਹੀ ਹੈ, ਉਹਨਾਂ ਦੇ ਨਾਮਕਰਨ ਵੀ ਵੱਖ-ਵੱਖ ਹੈ। ਸੋ ਗੁਰੂ ਜੀ ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਕਰਮੀ ਕਰਮੀ ਹੋਏ ਵਿਚਾਰ। ਫਿਰ ਇਹਨਾਂ ਜੀਆਂ ਦੇ ਕਹਿੰਦੇ ਇੱਕ ਇੱਕ ਕਰਮ ਦੀ ਵਿਚਾਰ ਹੋ ਰਹੀ ਹੈ। ਫਿਰ ਸੱਚਾ ਆਪ ਸੱਚਾ ਦਰਬਾਰ, ਉਹ ਪ੍ਰਮਾਤਮਾ ਵੀ ਸੱਚਾ ਹੈ ਤੇ ਉਹਦਾ ਦਰਬਾਰ ਵੀ ਸੱਚਾ ਹੈ। ਦਰਬਾਰ ਜਿਹੜੇ ਦਰ ਦੇ ਉੱਤੇ ਬੈਠਾ ਸਾਰੇ ਜੀਵਾਂ ਦੀ ਸੰਭਾਲ ਕਰਦਾ ਹੈ ਜੀ। ਗੁਰੂ ਜੀ ਕਹਿੰਦੇ ਉਹਦਾ ਦਰਬਾਰ ਵੀ ਸੱਚਾ ਹੀ ਹੈ, ਕਿਉਂਕਿ ਆਪਾਂ ਤਾਂ ਝੂਠੇ ਆ ਨਾ ਪਿਆਰਿਓ, ਆਪਣੇ ਤਾਂ ਘਰ-ਬਾਰ ਵੀ ਝੂਠੇ ਹੈ ਨਾ, ਸੱਚੇ ਥੋੜ੍ਹੇ, ਆਪਣਾ ਸਰੀਰ ਵੀ ਝੂਠਾ ਗਾ, ਮਨੁੱਖ ਦੇ ਦਾਅਵੇ ਵੀ ਝੂਠੇ ਹੈ ਜੀ। ਜਿੰਨੇ ਮਰਜ਼ੀ ਦਾਅਵੇ ਕਰ ਲਏ ਬੰਦੇ, ਇੱਕ ਦਿਨ ਬੰਦੇ ਦੇ ਸਾਰੇ ਦਾਅਵੇ ਖਤਮ ਹੋ ਜਾਂਦੇ ਆ ਜੀ। ਕਾਹਦਾ ਦਾਅਵਾ ਕਰੂਗਾ ਬੰਦਾ ਵੀ ਪਰਿਵਾਰ, ਬੱਚੇ, ਮੇਰੀ ਨੌਕਰੀ, ਮੇਰਾ ਅਹੁਦਾ, ਕਿੰਨਾ ਕੁ ਚਿਰ ਹੈ। ਫਰੀਦ ਸਾਹਿਬ ਕਹਿੰਦੇ ਆ ਨਾ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਆਹ ਆਸਣ ਤੇ ਬਹਿ ਕੇ ਪਤਾ ਨਹੀਂ ਕਿੰਨੇ ਤੁਰ ਗਏ। ਫਰੀਦਾ ਪਰਮਾਤਮਾ ਨੂੰ ਯਾਦ ਕਰਿਆ ਕਰ, ਐਵੇਂ ਨਾ ਭੁੱਲਿਆ ਕਰ। ਬੰਦਾ ਮੈਂ ਮੈਂ ਕਰਦਾ ਫਿਰਦਾ, ਮੈਂ ਆਹ ਕਰ ਦੂੰਗਾ, ਮੈਂ ਆਹ ਕਰ ਦੂੰਗਾ, ਮੈਂ ਆਹ ਕਰ ਦੂੰਗਾ। ਲੋਕਾਂ ਦੀਆਂ ਵੱਟਾਂ ਜੇ ਆਪਦੇ ਵੱਟਾਂ ਪਿੱਛੇ ਲੜਾਈ ਪਈ ਹੋਈ ਹੈ, ਵਟਾਂਦਰੇ ਦੇ ਰੌਲੇ ਚੱਲੀ ਜਾਂਦੇ ਆ ਕਚਹਿਰੀਆਂ 'ਚ। ਉਹ ਕਾਹਦਾ ਦੋ ਭਰਾਵਾਂ ਦਾ ਕਾਹਦਾ ਰੌਲਾ ਹੈ, ਕਿਉਂ ਮਰਦਾ ਫਿਰਦਾ ਐਵੇਂ ਮਨਾਂ ਤੇ ਰਿਹਾ, ਕੀ ਲੈ ਜਾਣਾ ਦੁਨੀਆ ਤੋਂ, ਇੱਥੇ ਹੀ ਪਿਆ ਰਹਿ ਜਾਣਾ ਸਾਰਾ ਕੁਛ। ਕੋਈ ਲੈ ਗਿਆ ਇਹ ਤੋਂ ਪਹਿਲਾਂ ਦਾਦੇ ਪੜਦਾਦੇ ਲੈ ਗਏ ਨਾਲ, ਜਿਹੜੇ ਗੋਲੀਆਂ ਚਲਾਉਂਦੇ ਸੀਗੇ ਇੱਕ ਦੂਜੇ ਦੇ ਉੱਤੇ, ਕੋਈ ਲੈ ਗਿਆ ਨਾਲ? ਕੁਛ ਨਹੀਂ ਲੈ ਕੇ ਜਾਣਾ ਦੁਨੀਆ ਤੋਂ। ਐਵੇਂ ਬੰਦਾ ਮੈਂ ਮੈਂ ਕਰਦਾ ਫਿਰਦਾ, ਹੰਕਾਰ ਵਿੱਚ ਫੂੰ ਫੂੰ ਕਰਦਾ ਫਿਰਦਾ ਬੰਦਾ। ਗੁਰੂ ਜੀ ਕਹਿੰਦੇ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਹਦਾ ਹੀ ਦਰਬਾਰ ਸੱਚਾ ਗਾ। ਤੇ ਕਰਮਾਂ ਦੀ ਵਿਚਾਰ ਪਿਆਰੇ ਚੱਲਣੀ ਹੈ, ਚੇਤੇ ਰੱਖਿਓ, ਹਰੇਕ ਜੀਅ ਦੇ ਆਪਣੇ ਆਪਣੇ ਕਰਮਾਂ ਦੀ ਵਿਚਾਰ ਆਪਣੀ ਚੱਲਣੀ ਚੱਲਣੀ ਹੈ। ਦੁਨੀਆ ਵੀ ਵੈਸੇ ਕਰਮਾਂ ਦੀ ਵਿਚਾਰ ਕਰਦੀ ਹੈ ਪਿਆਰੋ। ਜਿੰਨੇ ਆਪਾਂ ਬੈਠੇ ਨਾ ਸਰੀਰ, ਜੇ ਆਪਾਂ ਕਰਮ ਕਮਾਉਣੇ ਆ, ਦੁਨੀਆ ਵੀ ਵਿਚਾਰ ਕਰਦੀ ਹੈ ਕਰਮਾਂ ਉੱਤੇ, ਤੇ ਪ੍ਰਮਾਤਮਾ ਨੇ ਤਾਂ ਕਰਨੀ ਕਰਨੀ ਹੈ ਜੀ। ਆਪਾਂ ਕਹਿ ਨਹੀਂ ਦਿੰਦੇ ਫਲਾਨਾ ਬੰਦਾ ਤਾਂ ਯਾਰ ਚੰਗਾ ਗਾ, ਉਹਦਾ ਯਾਰ ਭਰਾ ਨਾ ਥੋੜ੍ਹਾ ਜਿਹਾ ਬੇਈਮਾਨ ਹੈ, ਕਹਿ ਦਿੰਦੇ ਨਾ ਆਪਾਂ। ਕਰਮਾਂ ਦੀ ਵਿਚਾਰ ਇੱਥੋਂ ਦੀ, ਕਰਮਾਂ ਦੀ ਵਿਚਾਰ, ਇਹ ਤਾਂ ਬੰਦਾ ਸੱਚਾ ਯਾਰ, ਫਲਾਨਾ ਉਹਨਾਂ ਦਾ ਬਜ਼ੁਰਗ ਆਏ ਸੀ, ਆਹ ਤਾਂ ਬੰਦਾ ਸੱਚਾ ਹੈ। ਐਵੇਂ ਜਿਵੇਂ ਭਾਈ ਇਹ ਭੈਣਾਂ ਵਾਲੇ ਪਾਸੇ ਹੈ ਜੀ, ਹਰੇਕ ਜੀਵ ਦੇ ਵਿੱਚ ਕਈ ਤਾਂ ਹੁਣ ਵੇਖੋ ਆਪਣਾ ਜਾਨਵਰਾਂ ਦੇ ਵੀ ਕਰਮਾਂ ਦੀ ਵਿਚਾਰ ਕਰਦੇ ਆ, ਫਲਾਨਾ ਬਲਦ ਸਾਡਾ ਬਾਹਲਾ ਚੰਗਾ ਸੀਗਾ, ਫਲਾਨੀ ਘੋੜੀ ਸਾਡੀ ਬਾਹਲੀ ਚੰਗੀ ਸੀ, ਫਲਾਨਾ ਕੁੱਤਾ ਬਹੁਤ ਚੰਗਾ ਸੀ ਸਾਡਾ। ਕਰਮਾਂ ਦੀ ਵਿਚਾਰ ਤਾਂ ਮਨੁੱਖ ਵੀ ਕਰਦਾ ਹੈ, ਕਹਿੰਦੇ ਪਰ ਪ੍ਰਮਾਤਮਾ ਨੇ ਤਾਂ ਭਾਈ ਕਰਮਾਂ ਦੀ ਵਿਚਾਰ ਕਰਨੀ ਹੀ ਕਰਨੀ ਹੈ। ਕਹਿੰਦਾ ਵੀ ਮਨੁੱਖ ਤੇਰੇ ਅੰਦਰ ਕੁਝ ਹੋਰ ਸੀ, ਤੂੰ ਬਾਹਰੋਂ ਕੁਝ ਹੋਰ ਸੀਗਾ। ਫਰੀਦਾ ਜਿਣ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆਂ, ਕੱਚਿਆਂ ਵਿੱਚ ਕੱਢਿਆ ਜਾਏਗਾ। ਫਰੀਦ ਸਾਹਿਬ ਕਹਿੰਦੇ ਤੇਰੇ ਮੁਖ ਵਿੱਚ ਕੁਝ ਹੋਰ ਹੈ, ਤੇਰੇ ਅੰਦਰ ਕੁਝ ਹੋਰ ਹੈ ਬੰਦਿਆ। ਦੁਨੀਆ ਨੂੰ ਵਿਖਾਵਾ ਤੂੰ ਹੋਰ ਕਰਕੇ ਵਿਖਾਉਣਾ ਧਰਮ ਦਾ, ਤੇਰੇ ਅੰਦਰ ਕੁਝ ਹੋਰ ਚੱਲ ਰਿਹਾ ਹੈ, ਤੇਰੇ ਅੰਦਰ ਦੀ ਬਿਰਤੀ ਬੁਰੀ ਚੱਲ ਰਹੀ ਹੈ। ਤੂੰ ਆਪਣੇ ਅੰਦਰ ਝਾਤ ਮਾਰ ਕੇ ਵੇਖ ਵੀ ਮੈਂ ਕੌਣ ਆਂਗਾ, ਕੀ ਕਰ ਰਿਹਾ ਆਪਣੇ, ਮੈਂ ਕਿਹੜੇ ਕਰਮ ਆਪਣੀ ਜ਼ਿੰਦਗੀ ਵਿੱਚ ਕਮਾ ਰਿਹਾ। ਕਈ ਵਾਰੀ ਤਾਂ ਨਾ ਪਿਆਰਿਓ ਆਪਾਂ ਇੰਨੇ ਸੌਂ ਜਾਂਦਾ ਮਨੁੱਖ, ਆਪਣੇ ਕਰਮ ਦਾ ਵੀ ਨਹੀਂ ਪਤਾ ਹੁੰਦਾ ਵੀ ਮੈਂ ਕੀ ਕਰੀ ਜਾਂਦਾ, ਵੀ ਠੱਗੀਆਂ ਮਾਰੀ ਜਾਂਦਾ, ਧੋਖੇ ਕਰੀ ਜਾਂਦਾ, ਬੇਈਮਾਨੀਆਂ ਕਰੀ ਜਾਂਦਾ, ਕੀ ਕਰੀ ਜਾਂਦਾ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ। ਇੰਨਾ ਉਲਝ ਜਾਂਦਾ ਬੰਦਾ ਜੀ, ਦਿਨ ਰਾਤ ਭੱਜਾ ਫਿਰਦਾ ਰਹਿੰਦਾ ਹੈ। ਉਹਦੇ ਕਿੱਧਰ ਵੇਖੋ ਜੀ, ਮਿਹਨਤ ਕਰਨੀ ਆ, ਫਰਜ਼ ਹੈ, ਇਹ ਵੀ ਨਹੀਂ ਜੀ, ਨਾ ਨਾ ਨਾ, ਮਿਹਨਤ ਦਿਨ ਰਾਤ ਕਰਕੇ ਵੀ ਹੁੰਦੀ ਹੈ, ਪਰ ਛਲ ਕਪਟ ਠੱਗੀ ਚੋਰੀ ਤੇ ਬੇਈਮਾਨੀ ਦੀ ਕਮਾਈ ਤੋਂ ਬਚਣਾ ਪਿਆ, ਜਿੰਨਾ ਹੋ ਸਕਦਾ ਬਚਣਾ ਬਸ। ਵੈਸੇ ਬਚਾਉਣ ਵਾਲਾ ਤਾਂ ਉਹੀ ਹੈ, ਪਰਮਾਤਮਾ ਹੀ ਹੈ, ਦੋਨਾਂ ਸਿਰਾਂ ਦਾ ਆਪੇ ਹੈ ਨਾ ਸੁਆਮੀ ਉਹ। ਜੇ ਕੋਈ ਠੱਗੀ ਮਾਰਨ ਵਾਲਾ ਨਾ ਹੋ ਤੇ ਸੱਚੇ ਬੰਦੇ ਦਾ ਕਿਵੇਂ ਪਤਾ ਲੱਗੂਗਾ? ਹੈ ਤਾਂ ਦੋਨੇ ਪਾਸੇ ਹੈ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਪਰ ਪਹਿਲੀ ਪੰਕਤੀ ਨਾ ਭੁੱਲ ਜਾਣਾ, ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ। ਤੇਰੇ ਹੁਕਮ ਵਿੱਚ ਤੈਨੂੰ ਜਪਣ ਵਾਲੇ ਵੀ ਬਹੁਤ ਹੈ, ਤੇਰੇ ਭੈ ਵਿੱਚ ਵੀ ਵਿਚਰਦੇ ਮਾਲਕਾ, ਤੇਰਾ ਨਾ ਇੱਕ ਇੱਕ ਕਰਮ ਉਹਨਾਂ ਦਾ ਭੈ ਵਿੱਚ ਹੁੰਦਾ ਰੱਬ ਦੇ ਪਿਆਰਿਆਂ ਦਾ, ਵੇਖਣਾ ਵੀ ਭੈ ਵਿੱਚ ਹੁੰਦਾ ਰੱਬ ਦੇ ਪਿਆਰਿਆਂ ਦਾ। ਰੱਬ ਦੇ ਭੈ ਦੇ ਵਿੱਚ ਵੇਖਦੇ ਆ ਜੀ ਉਹ, ਅੱਖਾਂ ਨਾਲ ਬੁਰਾ ਨਹੀਂ ਵੇਖਦੇ, ਜ਼ਬਾਨ ਨਾਲ ਕਿਸੇ ਨੂੰ ਮਾੜਾ ਨਹੀਂ ਬੋਲਦੇ, ਭੈ ਵਿੱਚ ਬੋਲਦੇ ਆ ਪਰਮਾਤਮਾ ਦੇ, ਭੈ ਵਿੱਚ ਹੀ ਸੁਣਦੇ ਆ ਉਹ। ਗੰਦੇ ਗੀਤ ਮਾੜੀਆਂ ਚੀਜ਼ਾਂ ਉਹ ਕੰਨਾਂ ਨਾਲ ਨਹੀਂ ਸੁਣਦੇ ਪਿਆਰਿਓ। ਕਿਉਂ? ਪਰਮਾਤਮਾ ਨੂੰ ਹਾਜ਼ਰ ਸਮਝਦੇ ਆ ਨਾ, ਹਰੇਕ ਥਾਂ ਤੇ ਵੇਖ ਰਿਹਾ ਪਰਮਾਤਮਾ, ਤੇ ਫਿਰ ਭੈੜਾ ਕਰਮ ਕਿਉਂ ਕਮਾਉਣਾ ਜ਼ਿੰਦਗੀ ਦੇ ਵਿੱਚ? ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਤਿੱਥੈ ਸੋਹਣ ਪੰਚ ਪ੍ਰਵਾਨ। ਹੇ ਪ੍ਰਮਾਤਮਾ, ਜਿਹੜੇ ਪੰਚ ਬਣ ਗਏ ਨਾ ਤੇਰੇ ਦਰ ਦੇ ਉੱਤੇ, ਫਿਰ ਉਹ ਪ੍ਰਵਾਨ ਹੋ ਗਏ। ਆਪਾਂ ਪੜ੍ਹਿਆ ਸੀ ਨਾ ਸ਼ਬਦ, ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਜਿਹੜੇ ਪੰਚ ਹੋ ਗਏ, ਜਿਨ੍ਹਾਂ ਨੇ ਸੁਣਿਆ, ਜਿਨ੍ਹਾਂ ਨੇ ਮੰਨਿਆ, ਉਹ ਪੰਚ ਹੋ ਗਏ ਪਿਆਰੇ। ਗੁਰੂ ਦੀ ਬਾਣੀ ਨੂੰ ਜਿਨ੍ਹਾਂ ਨੇ ਸੁਣ ਲਿਆ ਤੇ ਨਾਲ ਅਗਲਾ ਸਟੈਪ ਹੈ ਮੰਨਣ ਦਾ, ਤੇ ਗੁਰੂ ਜੀ ਕਹਿੰਦੇ ਫਿਰ ਉਹਦੇ ਦਰ ਦੇ ਉੱਤੇ ਪੰਚ ਹੋ ਗਏ, ਫਿਰ ਪ੍ਰਵਾਨ ਹੋ ਗਏ ਉਹ ਰੱਬ ਦੇ ਪਿਆਰੇ। ਮੋਹਰ ਲੱਗ ਗਈ ਉਹਨਾਂ ਦੇ, ਫਿਰ ਨਦਰੀ ਕਰਮ ਪਵੈ ਨਿਸ਼ਾਨ। ਫਿਰ ਉਹਨਾਂ ਦੇ ਨਦਰ ਦਾ ਕਰਮ ਬਖਸ਼ਿਸ਼, ਪ੍ਰਮਾਤਮਾ ਦੀ ਬਖਸ਼ਿਸ਼ ਦਾ ਮੱਥੇ ਤੇ ਨਿਸ਼ਾਨ ਪੈ ਜਾਂਦਾ ਹੈ, ਭਗਤੀ ਦਾ ਨਿਸ਼ਾਨ ਪੈ ਜਾਂਦਾ ਪਿਆਰੇ। ਫਿਰ ਆਪਾਂ ਨਹੀਂ ਆਮ ਕਹਿੰਦੇ, ਇਹ ਤਾਂ ਬੰਦਾ ਭਗਤੀ ਹੈ ਵਿਚਾਰਾ, ਭਗਤੀ ਹੈ ਬੰਦਾ, ਉਹਨਾਂ ਦੇ ਫਿਰ ਭਗਤੀ ਦਾ ਨਿਸ਼ਾਨ ਪੈ ਜਾਂਦਾ ਹੈ। ਸਿੱਧੇ ਸਾਦੇ ਵਾਲੇ ਜੀਵਨ ਵਾਲੇ ਬਣ ਜਾਂਦੇ ਆ। ਬਸ ਜਿਹੜਾ ਮੁੱਖ ਵਿੱਚੋਂ ਉਹਨਾਂ ਨੇ ਕਹਿ ਰਹੇ, ਉਹਨਾਂ ਦੇ ਅੰਦਰ ਵੀ ਹੁੰਦਾ ਗਾ। ਕਈ ਵਾਰੀ ਸਾਡੇ ਅੰਦਰ ਕੁਝ ਹੋਰ ਹੁੰਦਾ ਨਾ, ਮੁੱਖ ਵਿੱਚ ਕੁਝ ਮਿੱਠੀਆਂ ਜਿਹੀਆਂ ਗੱਲਾਂ। ਦਿਲ ਕਾਤੀ ਗੁੜ ਬਾਤ। ਫਰੀਦ ਸਾਹਿਬ ਵੀ ਕਹਿੰਦੇ ਆ ਨਾ, ਕਹਿੰਦੇ ਦਿਲ 'ਚ ਤਾਂ ਕੈਂਚੀ ਚੱਲੀ ਜਾਂਦੀ ਹੈ ਤੇ ਮੁੱਖ 'ਚ ਗੁੜ ਵਰਗੀਆਂ ਗੱਲਾਂ। ਦਿਲ 'ਚ ਕੈਂਚੀ ਨਹੀਂ ਹੋਣੀ ਚਾਹੀਦੀ, ਉਹ ਮਾੜੀ ਹੈ। ਅੰਦਰੋਂ ਤਾਂ ਜੜ੍ਹਾਂ ਵੱਢਣੀਆਂ ਕਿਸੇ ਦੀਆਂ, ਉੱਤੋਂ ਕਹਿਣਾ ਵਾਹ ਵਧਾਈਆਂ ਤੇਰੇ ਪੁੱਤ ਤੇਰਾ ਨੌਕਰੀ ਤੇ ਲੱਗ ਗਿਆ, ਉੱਤੋਂ ਜੇ ਕਹਿਣਾ, ਅੰਦਰੋਂ ਕਹਿੰਦਾ ਬਾਹਲਾ ਮਾੜਾ ਹੋ ਗਿਆ, ਅੰਦਰ ਐਂ ਕਹੀ ਜਾਂਦਾ ਗਾ। ਨਾ, ਬਸ ਕਿਸੇ ਦੇ ਸੁੱਖ ਨੂੰ ਵੇਖ ਕੇ ਖੁਸ਼ ਹੋਵੋ, ਕਿਸੇ ਦੇ ਦੁੱਖ ਨੂੰ ਵੇਖ ਕੇ ਪਿਆਰਿਓ ਦੁਖੀ ਹੋਵੋ। ਕਿਸੇ ਦੇ ਦੁੱਖ ਨੂੰ ਵੇਖ ਕੇ ਦੁਖੀ ਨਹੀਂ ਹੁੰਦਾ ਮਨ ਸਾਡਾ। ਗੁਆਂਢੀ ਦੇ ਉੱਤੇ ਬਿਮਾਰੀ ਆ ਗਈ, ਪਤਾ ਲੈਣ ਦੇ ਬਹਾਨੇ 'ਚ ਕਹੀ ਜਾਂਦਾ, ਕਿੰਨਾ ਕੁ ਖਰਚਾ ਆ ਜਾਊਗਾ। ਲੈ, ਅੰਦਰੋਂ ਤਾਂ ਖੁਸ਼ ਆ ਨਾ। ਇਹ ਖਰਚ ਜਿਹੜਾ ਪੁੱਛਦਾ, ਅਸਲ ਵਿੱਚ ਪੁੱਛਦਾ ਇਹ ਆ ਵੀ ਅੰਦਰੋਂ ਕਿੰਨਾ ਖਰਚਾ ਆ ਜਾਊ ਹੁਣ ਵੀ ਬਿਮਾਰੀ ਆ ਗਈ ਹੈ। ਕਿਸੇ ਦੇ ਦੁੱਖ ਨੂੰ ਵੇਖ ਕੇ ਪਿਆਰਿਓ ਦੁਖੀ ਹੋਵੋ। ਰੱਬ ਦੇ ਪਿਆਰਿਆਂ ਦਾ ਇਹ ਸੁਭਾਅ ਨਹੀਂ ਹੁੰਦਾ ਕਿਸੇ ਦਾ ਦੁੱਖ ਵੇਖ ਕੇ ਦੁਖੀ ਹੁੰਦੇ ਆ ਉਹ, ਕਿਸੇ ਦਾ ਸੁੱਖ ਵੇਖ ਕੇ ਉਹ ਸੁਖੀ ਹੋ ਜਾਂਦੇ, ਬਹੁਤ ਖੁਸ਼ ਹੁੰਦੇ, ਗਦਗਦ ਹੋ ਜਾਂਦੇ ਆ, ਵਾਹ ਵੀ ਵਾਹ। ਅੰਦਰ ਇਹ ਬਿਰਤੀ ਬਣਾਉਣੀ ਹੈ। ਗੁਰੂ ਜੀ ਕਹਿੰਦੇ ਨਦਰੀ ਕਰਮ ਪਵੈ ਨਿਸ਼ਾਨ, ਕੱਚ ਪਕਾਈ ਉੱਥੈ ਪਾਏ। ਇਹ ਦੁਨੀਆ ਨਹੀਂ ਅੰਦਾਜ਼ੇ ਲਾ ਸਕਦੀ ਇਹ ਕੱਚਾ ਕਿ ਪੱਕਾ। ਆਪਾਂ ਤਾਂ ਅੰਦਾਜ਼ੇ ਲਾਉਣੇ ਆ ਨਾ, ਫਲਾਣਾ ਬੰਦਾ ਮਾੜਾ ਹੈ, ਆਹ ਚੰਗਾ ਹੈ, ਆਹ ਮਾੜਾ ਹੈ। ਗੁਰੂ ਜੀ ਕਹਿੰਦੇ ਕੱਚਿਆਂ ਤੇ ਪੱਕਿਆਂ ਦੀ ਵਿਚਾਰ ਹੈ ਜਿਹੜੀ, ਉਹ ਪ੍ਰਮਾਤਮਾ ਜਾਣਦਾ ਬੰਦਿਆ। ਨਾਨਕ ਗਿਆ ਜਾਪੈ ਜਾਏ। ਇਹ ਤਾਂ ਜਦੋਂ ਉਹਦੇ ਦਰ ਦੇ ਉੱਤੇ ਵਿਚਾਰ ਹੁੰਦੀ ਹੈ ਨਾ, ਕਰਮੀ ਕਰਮੀ ਹੋਏ ਵਿਚਾਰ, ਫਿਰ ਪਤਾ ਲੱਗਦਾ ਵੀ ਕੌਣ ਕੱਚਾ ਸੀ ਤੇ ਕੌਣ ਪੱਕਾ ਸੀ, ਕੌਣ ਚੰਗਾ ਸੀ ਤੇ ਕੌਣ ਮਾੜਾ ਸੀ। ਦੁਨੀਆ ਤਾਂ ਕਰਮ ਵੇਖ ਕੇ ਅੰਦਾਜ਼ੇ ਲਾਉਂਦੀ ਹੈ, ਬਾਹਰਲੇ ਕਰਮ ਵੇਖ ਕੇ, ਪਰ ਪ੍ਰਮਾਤਮਾ ਅੰਦਰ ਦੇ ਕਰਮ ਵੇਖ ਕੇ ਅੰਦਾਜ਼ੇ ਲਾਉਂਦਾ ਸਾਡੇ ਪਿਆਰਿਓ, ਕਿ ਅੰਦਰ ਕੀ ਸੀ ਤੇ ਬਾਹਰੋਂ ਕੀ ਸੀ ਮਨਾਂ ਤੋਂ। ਸੋ ਅੰਦਰ ਦੇ ਕਰਮ ਆਪਾਂ ਭਾਈ ਸਹੀ ਕਰਨੇ ਆ। ਇਦੋਂ ਅੱਗੇ ਜੀ ਪੰਜ ਖੰਡਾਂ ਦੀ ਗੱਲ ਹੋਣੀ ਹੈ। ਉਹ ਪੰਜ ਖੰਡ ਕਿਹੜੇ ਕਿਹੜੇ ਆਪਾਂ ਕੱਲ੍ਹ ਨੂੰ ਸ਼ੁਰੂ ਕਰਾਂਗੇ। ਪੰਜ ਖੰਡਾਂ ਦੀ ਵਿਚਾਰ ਗੁਰੂ ਨਾਨਕ ਪਾਤਸ਼ਾਹ ਦੀ ਬੜੀ ਗਹਿਰੀ ਵਿਚਾਰ ਹੈ ਜੀ। ਆਓ ਸਾਰੇ ਜਪੀਏ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਸਾਰੇ ਜਪੋ ਭਾਈ।